ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬ ਹੰਨੇ ਹੰਨੇ ਪਾਤਸ਼ਾਹੀ, ਲਿਖਤ ਭਾਈ ਜਗਦੀਪ ਸਿੰਘ ਜੀ ਖਾਲਸਾ। ਅੱਜ ਦੂਜੇ ਭਾਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਹਿਲਾ ਜਿਹੜਾ ਲੈਸਨ ਆਪਾਂ ਚੈਪਟਰ ਸਰਵਣ ਕੀਤਾ, ਮੱਧ ਪੰਜਾਬੇ ਸਿੰਘ ਫਿਰੈ ਜਿਮ ਬੇਲੇ ਕੇ ਸ਼ੇਰ, ਇਸ ਨੂੰ ਤੁਸੀਂ ਬਹੁਤ ਭਰਵਾਂ ਹੁੰਗਾਰਾ ਦਿੱਤਾ ਤੇ ਅੱਜ ਆਪਾਂ ਦੂਜਾ ਜਿਹੜਾ ਲੇਖ ਹੈ ਉਹ ਸਰਵਣ ਕਰਨਾ ਹੈ। ਉਹਦਾ ਸਿਰਲੇਖ ਹੈ ਅਬ ਸਿੱਖਨ ਰੂਪ ਪਲਟਾਈਐ। ਕਥਾ ਅੱਗੇ ਚੱਲਦੀ ਹੈ। ਆਪਾਂ ਨੂੰ ਪਤਾ ਹੈ ਨਾਵਲ ਦੇ ਪਾਤਰ ਹੁੰਦੇ ਹੈ। ਇੱਕ ਪਾਤਰ ਸੀ ਕੰਦੀ ਬਾਬਾ, ਜਿਹਦੇ ਨਾਲ ਸਿੱਖ ਇਤਿਹਾਸ ਬਾਰੇ ਵਿਚਾਰ ਵਟਾਂਦਰਾ ਹੁੰਦਾ ਹੈ। ਸਿੰਘਾਂ ਦੀ ਕਥਾ, ਸੂਰਮਿਆਂ ਦੀ ਕਥਾ, ਯੋਧਿਆਂ ਦੀ ਕਥਾ ਜਿਹੜੀ ਅੱਗੇ ਤੁਰਦੀ ਹੈ। ਸੋ ਕੰਦੀ ਬਾਬੇ ਬਾਰੇ ਮੇਰੇ ਬਾਪੂ ਜੀ ਦੱਸਦੇ ਹੁੰਦੇ ਸਨ ਕਿ ਉਸਨੇ ਕਦੇ ਕੋਈ ਦੁਨਿਆਵੀ ਵਿੱਦਿਆ ਨਹੀਂ ਲਈ। ਦਲ ਪੰਥਾਂ ਵਿੱਚ ਵਿਚਰਦੇ ਹੋਏ ਮਹਾਂਪੁਰਸ਼ਾਂ ਤੇ ਗਿਆਨੀ ਵਿਦਵਾਨਾਂ ਦੀ ਸੰਗਤ ਕਰਦਿਆਂ ਉਹ ਆਪ ਗੁਰਮਤਿ ਦੇ ਗੁਰ ਇਤਿਹਾਸ ਦੇ ਵਿਦਵਾਨ ਬਣ ਗਏ। ਮੈਨੂੰ ਬਾਬੇ ਕੋਲ ਬੈਠਿਆਂ ਕਾਫੀ ਚਿਰ ਹੋ ਗਿਆ, ਪਰ ਚਿੱਤ ਕਰਦਾ ਸੀ ਕਿ ਬਾਬਾ ਗੱਲਾਂ ਸੁਣਾਈ ਜਾਵੇ, ਸੁਣਾਈ ਜਾਵੇ ਤੇ ਕੁਝ ਚਿਰ ਲਈ ਜਦ ਬਾਬਾ ਚੁੱਪ ਹੋ ਕੇ ਅੱਖਾਂ ਬੰਦ ਕਰਦਾ ਤਾਂ ਮੈਂ ਕੁਝ ਹੋਰ ਪੁੱਛ ਲੈਂਦਾ ਤੇ ਬਾਬਾ ਫਿਰ ਕਿਸੇ ਜਲੌ ਵਿੱਚ ਉਸ ਸਮੇਂ ਨੂੰ ਬਿਆਨ ਕਰਨ ਲੱਗਦਾ। ਬਾਬਾ ਦਾਸਾਂ ਨੂੰ ਸਿੰਘ ਵਾਲਾ ਤੇਰਾ ਸੰਕੇਤ ਮੇਰਾ ਪੂਰਾ ਗੇੜ ਵਿੱਚ ਨਹੀਂ ਆਇਆ। ਨਾਮ ਵਿੱਚ ਵੱਡੀ ਕਰਾਮਾਤ ਹੁੰਦੀ ਹੈ ਸ਼ੇਰਾ, ਬਾਬਾ ਕੰਦੀ ਕਹਿਣ ਲੱਗਾ। ਨਾਮ ਵਿੱਚ ਵੱਡੀ ਕਰਾਮਾਤ ਹੁੰਦੀ ਹੈ ਸ਼ੇਰਾ। ਨਾਮ ਸੁਣ ਕੇ ਹੀ ਕਈ ਵਾਰ ਸਾਹਮਣੇ ਵਾਲਾ ਠਠੰਬਰ ਜਾਂਦਾ ਹੁੰਦਾ ਹੈ। ਮਹਾਰਾਜ ਨੇ ਚੰਦ, ਦਾਸ, ਰਾਏ ਇੱਦਾਂ ਦੇ ਸਰਨਾਮੇ ਬਦਲ ਕੇ ਸਿੱਖਾਂ ਦੇ ਨਾਮ ਨਾਲ ਸਿੰਘ ਲਾਇਆ। ਤੂੰ ਗੋਪਾਲ ਦਾਸ ਤੇ ਗੋਪਾਲ ਸਿੰਘ ਨਾਮ ਵਿੱਚ ਫਰਕ ਵੇਖ। ਨਾਮ ਸੁਣ ਕੇ ਹੀ ਜਾਪਦਾ ਕਿ ਗੋਪਾਲ ਦਾਸ ਜਿਵੇਂ ਕੋਈ ਵਿਚਾਰਾ ਜਿਹਾ ਹੋਵੇ ਤੇ ਗੋਪਾਲ ਸਿੰਘ ਨਾਲ ਸ਼ੇਰ ਲਈ ਫਿਰਦਾ ਹੋਵੇ। ਇੰਨਾ ਫਰਕ ਨਾਮ ਦੇ ਵਿੱਚ ਹੁੰਦਾ ਹੈ। ਤੇ ਅੱਗੇ ਨਾਵਾਂ ਨਾਲ ਸਿੰਘ ਲੱਗ ਜਾਣ ਤੋਂ ਮਗਰੋਂ ਉਹਨਾਂ ਹੀ ਸਿੱਖਾਂ ਜਿਨ੍ਹਾਂ ਦੇ ਨਾਮ ਨਾਲ ਦਾਸ ਜਾਂ ਚੰਦ ਆਦਿ ਲੱਗਦਾ ਹੁੰਦਾ ਸੀ, ਸੁਭਾਅ ਵਿੱਚ ਕੋਈ ਫਰਕ ਪਿਆ? ਮੇਰੀ ਉਤਸੁਕਤਾ ਥੋੜ੍ਹੀ ਵੱਧ ਰਹੀ ਸੀ। ਫਰਕ? ਬਾਬਾ ਕਹਿੰਦਾ ਇੰਦਰਾਪੁਰੀ ਕੰਬਣ ਲਾ ਦਿੱਤੀ ਸੀ ਉਹਨਾਂ ਨੇ, ਜਿਨ੍ਹਾਂ ਦੇ ਨਾਮ ਬਦਲੇ, ਨਾਮ ਬਦਲ ਕੇ ਸਿੰਘ ਰੱਖੇ। ਬਾਬੇ ਦੇ ਇਹ ਬੋਲ ਕਈ ਦਿਨਾਂ ਤੱਕ ਮੇਰੇ ਅੰਦਰ ਗੂੰਜਦੇ ਰਹੇ।
ਵਿਸਾਖੀ ਵਾਲੇ ਵਰਤਾਰੇ ਤੋਂ ਕੁਝ ਦਿਨ ਪਹਿਲਾਂ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦ ਸਿੱਖਾਂ ਨੂੰ ਜੰਗੀ ਕਰਤੱਬ ਸਿਖਾ ਰਹੇ ਸਨ ਤਾਂ ਕੁਝ ਸਿੱਖਾਂ ਦੇ ਜੋਸ਼ ਤੇ ਜੌਹਰ ਦੇਖ ਕੇ ਮਹਾਰਾਜ ਬੜੇ ਪ੍ਰਸੰਨ ਹੋਏ। ਉਹਨਾਂ ਨੂੰ ਕੋਲ ਬੁਲਾ ਕੇ ਪਾਤਸ਼ਾਹ ਬੋਲੇ, ਤੁਸੀਂ ਰਾਜੇ ਹੋਵੋਗੇ, ਦੁਨੀਆ ਤੇ ਇੱਕ ਨਮੂਨੇ ਦੀ ਸਲਤਨਤ ਕਾਇਮ ਕਰੋਗੇ, ਧਰਮ ਦਾ ਰਾਜ ਤੁਹਾਡਾ ਕਾਇਮ ਹੋਵੇਗਾ। ਅੱਜ ਅਸੀਂ ਤਰੁੱਠੇ ਹਾਂ, ਮੰਗੋ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਿੱਥੇ ਤੱਕ ਰਾਜ ਚਾਹੀਦਾ? ਤੇ ਉਸ ਸਮੇਂ ਭੋਲੇ ਸਿੱਖ ਵਿਚਾਰੇ ਗਰੀਬ ਘਰਾਂ ਦੇ, ਸਦੀਆਂ ਤੋਂ ਦੁਰਕਾਰੀਆਂ ਗਈਆਂ ਅਖੌਤੀ ਨੀਵੀਆਂ ਜਾਤਾਂ ਵਿੱਚੋਂ ਹੋਣ ਕਰਕੇ ਪੰਜਾਬ ਦੇ ਇਲਾਕੇ ਹੀ ਰਾਜ ਲਈ ਮੰਗ ਲਏ। ਮਹਾਰਾਜ ਕਹਿਣ ਲੱਗੇ, ਈਰਾਨ, ਖੁਰਾਸਾਨ, ਫਿਰੰਗ, ਚੀਨ, ਕਾਬਲ ਦਾ ਰਾਜ ਮੰਗ ਲਵੋ। ਪਰ ਸਿੱਖ ਕਹਿਣ ਲੱਗੇ, ਮਹਾਰਾਜ ਅਸੀਂ ਇੰਨੇ ਜੋਗੇ ਕਿੱਥੇ ਹਾਂ, ਤੁਸੀਂ ਸਾਨੂੰ ਪੰਜਾਬ ਦਾ ਹੀ ਰਾਜ ਬਖਸ਼ ਦਿਓ। ਸੱਚੇ ਪਾਤਸ਼ਾਹ ਨੇ ਫਿਰ ਕਿਹਾ ਕਲਗੀਧਰ ਪਾਤਸ਼ਾਹ ਨੇ, ਤੁਸੀਂ ਪਹਾੜਾਂ ਤੋਂ ਸਮੁੰਦਰੀ ਟਾਪੂਆਂ ਤੱਕ ਫੈਲੀ ਤੁਰਕ ਹਕੂਮਤ ਨੇਸਤੋ ਨਾਬੂਦ ਕਰੋਗੇ, ਵੱਡੀਆਂ ਵੱਡੀਆਂ ਸਲਤਨਾਂ ਵੱਡੀਆਂ ਵੱਡੀਆਂ ਸਲਤਨਤਾਂ ਨੂੰ ਮਿੱਟੀ ਵਿੱਚ ਰੋਲ ਦਿਓਗੇ। ਗਰੀਬ ਸਿੱਖ ਫਿਰ ਬੋਲੇ, ਕਹਿੰਦੇ ਸੱਚੇ ਪਾਤਸ਼ਾਹ ਸਤਿਗੁਰੂ ਅਸੀਂ ਕਦ ਤੁਰਕਾਂ ਦੀ ਏਡੀ ਫੌਜ ਦਾ ਮੁਕਾਬਲਾ ਕਰ ਸਕਦੇ ਹਾਂ? ਅਸੀਂ ਤੇ ਸਦੀਆਂ ਉਹਨਾਂ ਦੇ ਖੌਫ ਦੇ ਵਿੱਚ ਬਿਤਾਈਆਂ ਨੇ, ਸਾਡੇ ਤੋਂ ਕਿਵੇਂ ਉਹਨਾਂ ਦਾ ਰਾਜ ਪਲਟਾਇਆ ਜਾਏਗਾ? ਸਾਡੇ ਤੋਂ ਤੁਰਕ ਮਾਰ ਨਹੀਂ ਹੋਣੇ। ਮਹਾਰਾਜ ਅਸੀਂ ਚਿੜੀਆਂ ਹਾਂ ਤੇ ਉਹ ਖੁੰਖਾਰੂ ਬਾਜ ਨੇ, ਅਸੀਂ ਬੱਕਰੀਆਂ ਹਾਂ ਤੇ ਉਹ ਬਘਿਆੜ ਨੇ, ਅਸੀਂ ਹਿਰਨਾਂ ਤੇ ਉਹ ਸ਼ੇਰ ਹਨ। ਮਹਾਰਾਜ ਛੋਟੇ ਝਰਨਿਆਂ ਦਾ ਪਾਣੀ ਕਿਵੇਂ ਪਹਾੜਾਂ ਤੇ ਚੜ੍ਹ ਸਕਦਾ ਹੈ? ਉਹ ਸਦੀਆਂ ਤੋਂ ਸਿਪਾਹੀ ਨੇ ਤੇ ਅਸੀਂ ਜੱਟ ਬੂਟ ਤਰਖਾਨ ਨਾਈ, ਅਸੀਂ ਕੰਮ ਕਮੀਨ ਹਾਂ। ਸਤਿਗੁਰੂ ਜਿਨ੍ਹਾਂ ਕਦੇ ਸ਼ਸਤਰ ਹੱਥ ਫੜ ਕੇ ਨਹੀਂ ਵੇਖਿਆ, ਤੁਸੀਂ ਰਾਜਪੂਤ ਰਾਜਿਆਂ ਨੂੰ ਵੰਗਾਰੋ। ਪਿਤਾ ਮਹਾਰਾਜ ਉਹ ਰਾਜ ਕਰਨ ਲਈ ਜੰਮੇ ਨੇ, ਸਾਡੇ ਤੋਂ ਏਡਾ ਵੱਡਾ ਰਾਜ ਨਹੀਂ ਹੋਣਾ। ਕਹਿੰਦੇ ਸਿੱਖਾਂ ਦੇ ਬੋਲ ਸੁਣ ਕੇ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਸਕਰਾਏ ਕਿ ਕਿੰਨੇ ਭੋਲੇ ਤੇ ਡਰੂ ਕਰ ਦਿੱਤਾ ਹੈ ਸਦੀਆਂ ਦੇ ਜ਼ੁਲਮਾਂ ਨੇ ਇਹਨਾਂ ਨੂੰ। ਅਸੀਂ ਇਹਨਾਂ ਨੂੰ ਪਾਤਸ਼ਾਹੀਆਂ ਦੇਣਾ ਚਾਹੁੰਦੇ ਹਾਂ ਤੇ ਇਹ ਨਾ ਕਰਦੇ ਪਏ ਆ, ਪਰ ਅਸੀਂ ਇਹਨਾਂ ਗਰੀਬ ਸਿੱਖਾਂ ਨੂੰ ਬਾਦਸ਼ਾਹ ਬਣਾਉਣਾ ਹੈ। ਬੇਗਾਨੇ ਪੁੱਤਾਂ ਦੇ ਮੂੰਹ ਕਿਉਂ ਚੁੰਮੀਏ? ਪਹਾੜੀ ਤੇ ਰਾਜਪੂਤ ਕਦ ਸਾਡੇ ਮਿੱਤਰ ਬਣੇ ਹੋਣਗੇ? ਕਿਉਂ ਰਾਜ ਉਹਨਾਂ ਦੀ ਥਾਲੀ ਵਿੱਚ ਪਰੋਸ ਕੇ ਦਈਏ? ਪੱਥਰ ਪੂਜਕਾਂ ਤੇ ਕਿਸੇ ਕਿਵੇਂ ਵਿਸ਼ਵਾਸ ਕੀਤਾ ਜਾ ਸਕਦਾ ਹੈ? ਅਸੀਂ ਗੁਰਿਆਈ ਨੂੰ ਚੇਤੇ ਰੱਖਣ ਵਾਲੇ ਗਰੀਬ ਸਿੱਖਾਂ ਨੂੰ ਪਾਤਸ਼ਾਹੀ ਬਖਸ਼ਿਸ਼ ਕਰਨੀ ਹੈ। ਜਾਣੀ ਜਾਣ ਸਤਿਗੁਰਾਂ ਨੇ ਜਾਣ ਲਿਆ ਸੀ ਕਿ ਸਮਾਂ ਆਣ ਢੁਕੈ ਕਿ ਚਰਨ ਪਹੁਲ ਸਿੱਖਾਂ ਨੂੰ ਨਿਮਰਤਾ ਬਣਾ ਰਹੀ ਹੈ, ਪਰ ਜੂਝਣ ਦਾ ਜਜ਼ਬਾ ਭਰਨ ਵਾਸਤੇ ਪਹੁਲ ਦਾ ਰੂਪ ਬਦਲਣਾ ਹੋਵੇਗਾ। ਇਹ ਵਿਸਾਖੀ ਤੋਂ ਪਹਿਲਾਂ ਦਾ ਵਰਤਾਰਾ।
ਸਿਰ ਸੇਲੀ ਟੋਪੀ ਦੀ ਥਾਂ ਚੱਕਰਾਂ ਵਾਲੇ ਦਮਾਲੇ ਸਜਾਉਣੇ ਪੈਣਗੇ, ਦਾਸਾਂ ਨੂੰ ਸਿੰਘ ਕਰਨਾ ਹੋਵੇਗਾ। ਮਹਾਰਾਜ ਨੇ ਵਿਸਾਖੀ ਵਾਲੇ ਦਿਨ ਮਹਾਨ ਕੌਤਕ ਰਚਾਇਆ। ਭਗਉਤੀ ਵਿੱਚੋਂ ਖਾਲਸਾ ਪ੍ਰਗਟ ਕਰਕੇ ਆਦ ਸ਼ਕਤੀ ਮਾਤਾ ਸਾਹਿਬ ਦੇਵਾਂ ਦੀ ਝੋਲੀ ਪਾਇਆ। ਮਾਤਾ ਨੇ ਆਪਣੇ ਦੁੱਲੇ ਪੁੱਤ ਨੂੰ ਪ੍ਰਾਣਾਂ ਤੋਂ ਵੱਧ ਪਿਆਰ ਬਖਸ਼ਿਸ਼ ਕੀਤਾ ਤੇ ਉਹੀ ਸਿੱਖ ਜਿਹੜੇ ਵਿਸਾਖੀ ਦੇ ਵਰਤਾਰੇ ਤੋਂ ਪਹਿਲਾਂ ਕਦੇ ਹੁੰਦੇ ਸਨ ਕਿ ਅਸੀਂ ਕਦ ਰਾਜਿਆਂ ਬਾਦਸ਼ਾਹਾਂ ਤੇ ਵੱਡੀਆਂ ਸਲਤਨਤਾਂ ਨਾਲ ਟੱਕਰ ਲੈ ਸਕਦੇ ਹਾਂ, ਉਹੀ ਅੱਜ ਤਿਆਰ ਬਰਤਿਆਰ ਨਿਹੰਗ ਸਿੰਘ ਸਜ ਕੇ ਸਤਿਗੁਰੂ ਕਲਗੀਧਰ ਪਾਤਸ਼ਾਹ ਨੂੰ ਕਹਿ ਰਹੇ ਸਨ ਕਿ ਸੱਚੇ ਪਾਤਸ਼ਾਹ ਜੀ, ਪਹਿਲਾਂ ਲਾਹੌਰ ਤੇ ਧਾਵਾ ਬੋਲੀਏ ਜਾਂ ਦਿੱਲੀ ਤੇ? ਨਾਵਾਂ ਵਿੱਚ ਵੱਡੀ ਬੜੀ ਵੱਡੀ ਕਰਾਮਾਤ ਹੁੰਦੀ ਹੈ। ਸ਼ੇਰਾ ਬਾਬਾ ਕੰਦੀ ਕਹਿਣ ਲੱਗਾ, ਨਾਮ ਬਦਲ ਕੇ ਜੋ ਜਜ਼ਬਾ, ਜੋ ਸਿੱਖੀ, ਜੋ ਜਾਹੋ ਜਲਾਲ ਕਲਗੀਧਰ ਪਾਤਸ਼ਾਹ ਨੇ ਬਖਸ਼ਿਸ਼ ਕੀਤਾ, ਕਹਿੰਦੇ ਨਾਵਾਂ ਵਿੱਚ ਬੜੀ ਵੱਡੀ ਕਰਾਮਾਤ ਹੁੰਦੀ ਹੈ। ਇੱਕ ਦਿਨ ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਜੀ ਮੌਜ ਵਿੱਚ ਸਨ ਤੇ ਉਹ ਦਰਬਾਰ ਵਿੱਚ ਆਏ ਤੇ ਬੋਲੇ, ਜਾਓ ਭੁਝੰਗੀਓ, ਦਮਾਲੇ ਸਜਾ ਕੇ ਆਓ। ਜਿਹਦੇ ਦਮਾਲੇ ਵਿੱਚੋਂ ਚਾਓ, ਦ੍ਰਿੜਤਾ, ਭਉ, ਭਾਉ, ਨਿਮਰਤਾ, ਸਿਦਕ, ਚੜ੍ਹਦੀ ਕਲਾ, ਅਡੋਲਤਾ ਤੇ ਫਤਿਹ ਝਲਕਦੀ ਹੋਈ, ਉਸ ਨੂੰ ਅਸੀਂ ਵੱਡਾ ਮਾਣ ਬਖਸ਼ਿਸ਼ ਕਰਾਂਗੇ, ਉਸ ਨੂੰ ਵੱਡਾ ਮਾਣ ਦਿੱਤਾ ਜਾਵੇਗਾ। ਭੁਝੰਗੀ ਦੌੜ ਕੇ ਦਮਾਲੇ ਸਜਾਉਣ ਵਾਸਤੇ ਗਏ। ਬਾਬਾ ਫਤਿਹ ਸਿੰਘ ਜੀ ਵੀ ਦੌੜੇ। ਉਹਨਾਂ ਦਮਾਲਾ ਸਜਾਉਣ ਤੋਂ ਪਹਿਲਾਂ ਅਕਾਲ ਜੀ ਅੱਗੇ ਜੋਦੜੀ ਕੀਤੀ ਹੈ, ਅਕਾਲ ਪੁਰਖ ਜੀਓ, ਦਮਾਲਾ ਸਜਾਉਣ ਤੋਂ ਪਹਿਲਾਂ ਆਪ ਜੀ ਦੀ ਓਟ ਆਸਰਾ ਲੋਚਦਾ, ਆਪ ਜੀਆਂ ਦਾ ਓਟ ਆਸਰਾ ਚਾਹੀਦਾ ਹੈ, ਤੁਸੀਂ ਕਿਰਪਾ ਕਰੋ ਅੱਜ ਸੱਚੇ ਪਾਤਸ਼ਾਹ ਨੂੰ ਭਾ ਜਾਵੇ ਮੇਰਾ ਦਮਾਲਾ। ਭਾਵੇਂ ਉਹਨਾਂ ਲਈ ਤਾਂ ਹਰ ਦਮਾਲਾ ਸੋਹਣਾ ਹੈ, ਪਰ ਅੱਜ ਜੋ ਜੋ ਉਹਨਾਂ ਕਿਹਾ ਹੈ ਮੈਂ ਮੇਰੇ ਦਮਾਲੇ ਵਿੱਚੋਂ ਉਹੀ ਝਲਕ ਪਵੇ। ਦੀਨ ਦਿਆਲ ਸੱਚੇ ਸਤਿਗੁਰਾਂ ਦੇ ਇਹਨਾਂ ਬੋਲਾਂ ਵਿੱਚ ਬਰਕਤ ਹੈ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਦੁਮਾਲੜਾ, ਸਭ ਹੋਈ ਛਿੰਝ ਇਕੱਠੀਆ, ਦਈਓ ਬੈਠਾ ਵੇਖੈ ਆਪ ਜੀਓ। ਮੈਂ ਇਹਨਾਂ ਬਚਨਾਂ ਨੂੰ ਕਮਾ ਸਕਾਂ, ਮੈਂ ਅਣਜਾਣ ਬਾਲ ਤੁਹਾਡੀ ਕਿਰਪਾ ਦ੍ਰਿਸ਼ਟੀ ਨਾਲ ਗੁਰੂ ਪਿਤਾ ਦੀ ਨਜ਼ਰ ਵਿੱਚ ਆ ਜਾਵਾਂ, ਮਿਹਰ ਕਰਿਓ ਮੈਂ ਦੁਮਾਲਾ ਸਣੇ ਸੀਸ ਆਪ ਜੀ ਦੇ ਚਰਨਾਂ ਵਿੱਚ ਭੇਟ ਕਰਾਂ। ਕਹਿੰਦੇ ਨੇ ਬਾਬਾ ਫਤਿਹ ਸਿੰਘ ਦੇ ਇਹਨਾਂ ਬੋਲਾਂ ਨੂੰ ਸੁਣ ਕੇ ਕਰਤਾ ਪੁਰਖ ਜੀ ਆਪ ਆਏ, ਬਖਸ਼ਿਸ਼ ਕੀਤੀ। ਉਹਨਾਂ ਆਪਣੇ ਹੱਥੀਂ ਦੁਮਾਲੇ ਦੇ ਵਿੱਚ ਬਖਸ਼ਿਸ਼ ਭਰੀ, ਆਪਣੇ ਹੱਥੀਂ ਦੁਮਾਲਾ ਬਾਬਾ ਫਤਿਹ ਸਿੰਘ ਜੀ ਦੇ ਸਿਰ ਤੇ ਸਜਾਇਆ, ਉੱਪਰ ਫਰੜਾ ਫਰਲਾ ਛੱਡਿਆ, ਨਾਲ ਹੀ ਇੱਕ ਸ਼ਸਤਰ ਵੀ ਦੁਮਾਲੇ ਵਿੱਚ ਸਜਾਉਣ ਵਾਸਤੇ ਭੇਟਾ ਕੀਤਾ। ਬਾਬਾ ਜੀ ਇਸ ਉੱਚ ਦੁਮਾਲੜੇ ਨਾਲ ਸੱਚੇ ਪਾਤਸ਼ਾਹ ਕਲਗੀਧਰ ਜੀ ਦੇ ਦਰਬਾਰ ਵਿੱਚ ਦਾਖਲ ਹੋਏ ਤੇ ਦੋਨੋਂ ਹੱਥ ਜੋੜ ਕੇ ਸਤਿਗੁਰੂ ਜੀ ਨੂੰ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚਮੁੱਚ ਸੱਚੇ ਪਾਤਸ਼ਾਹ ਦੇ ਮੂੰਹੋਂ ਜੋ ਸ਼ਬਦ ਨਿਕਲੇ ਨਾ, ਸੱਚੇ ਪਾਤਸ਼ਾਹ ਦੇ ਮੂੰਹੋਂ ਨਿਕਲਿਆ, ਉਹ ਆਸਣ ਤੋਂ ਉੱਠ ਖਲੋਤੇ ਤੇ ਬਾਬਾ ਫਤਿਹ ਸਿੰਘ ਜੀ ਨੂੰ ਹੱਥ ਜੋੜ ਕੇ, ਬਾਬਾ ਜੀ ਨੂੰ ਹੱਥ ਜੋੜ ਕੇ ਫਤਿਹ ਬੁਲਾ ਰਹੇ ਸਨ ਕਿ ਸੱਚਮੁੱਚ ਐਸਾ ਸਦਾ ਤਿਆਰ ਬਰ ਤਿਆਰ ਸਿੰਘ ਵਾਹਿਗੁਰੂ ਦਾ ਖਾਲਸਾ ਹੀ ਹੈ ਤੇ ਉਸ ਖਾਲਸੇ ਦੁਆਰਾ ਹਰ ਮੈਦਾਨ ਪਾਈ ਗਈ ਫਤਿਹ ਵੀ ਉਸ ਵਾਹਿਗੁਰੂ ਦੀ ਹੈ। ਅਸੀਂ ਤੁਹਾਡੇ ਉੱਪਰ ਪ੍ਰਸੰਨ ਹਾਂ ਬਾਬਾ ਫਤਿਹ ਸਿੰਘ ਜੀ, ਅਸੀਂ ਤੁਹਾਡੇ ਤੇ ਪ੍ਰਸੰਨ ਹਾਂ, ਸਾਡੀ ਪ੍ਰਸੰਨਤਾ ਤੇਰੇ ਤੇ ਬਹੁਤ ਹੈ। ਕਹਿੰਦੇ ਨੇ ਸਮੁੱਚੀ ਨਿਹੰਗ ਸਿੰਘ ਅਕਾਲੀ ਫੌਜ ਉਸ ਵੇਲੇ ਕਲਗੀਧਰ ਪਾਤਸ਼ਾਹ ਨੇ ਉੱਥੋਂ ਬਾਬਾ ਫਤਿਹ ਸਿੰਘ ਜੀ ਦੀ ਝੋਲੀ ਪਾ ਦਿੱਤੀ। ਦੁਮਾਲੇ ਤੋਂ ਪ੍ਰਸੰਨ ਹੋ ਕੇ, ਦੁਮਾਲੇ ਤੋਂ ਖੁਸ਼ ਹੋ ਕੇ ਕਲਗੀਧਰ ਪਾਤਸ਼ਾਹ ਨੇ ਸਮੁੱਚੀ ਨਿਹੰਗ ਸਿੰਘ ਅਕਾਲੀ ਫੌਜ ਬਾਬਾ ਫਤਿਹ ਸਿੰਘ ਜੀ ਦੀ ਝੋਲੀ ਪਾ ਦਿੱਤੀ। ਹੁਣ ਬਾਬਾ ਫਤਿਹ ਸਿੰਘ ਜੀ ਦਾ ਨਾਮ ਲੈਂਦਿਆਂ ਬਾਬੇ ਕੰਦੀ ਨੇ ਬਰਛੇ ਦੀ ਡਾਂਗ ਹੱਥਾਂ ਦੇ ਵਿਚਾਲੇ ਕਰਦੇ ਹੋਏ ਹੱਥ ਜੋੜ ਲਏ, ਜੁੜੇ ਹੋਏ ਹੱਥਾਂ ਨੂੰ ਮੱਥਾ ਨਿਵਾਇਆ ਤੇ ਬੋਲਦਾ ਬੋਲਦਾ ਕੁਝ ਚੁੱਪ ਕਰ ਗਿਆ। ਬਾਬਾ ਮੈਨੂੰ ਵੀ ਨਾਲ ਲੈ ਚੱਲ ਆਪਣੇ। ਬਾਬੇ ਨੂੰ ਇਤਿਹਾਸ ਦੇ ਕਿਸੇ ਹੋਰ ਵਰਕੇ ਤੇ ਪੁੱਜ ਗਿਆ ਹੋਣ ਕਰਕੇ ਮੈਂ ਆਖਣਾ ਕੀਤਾ। ਕਹਿੰਦੇ ਅੱਗੋਂ ਬਾਬਾ ਕੰਦੀ ਕਹਿੰਦਾ, ਪਰ ਕਥਾ ਕਥਾ ਲੱਭ ਪੁੱਤਰਾ, ਕਥਾ ਲੱਭ, ਤੂੰ ਆਪਣੀ ਕਥਾ ਲੱਭ, ਜੋ ਮੈਂ ਸੁਣਾਵਾਂਗਾ ਉਹ ਤਾਂ ਮੇਰੀ ਹੋਵੇਗੀ, ਤੂੰ ਆਪਣੀ ਲੱਭ, ਤੇ ਜਦ ਲੱਭ ਗਈ ਫਿਰ ਉਸ ਦੀ ਉਂਗਲੀ ਨਾ ਛੱਡੀਂ। ਬਾਬਾ ਕਹਿਣ ਲੱਗਾ, ਪਰ ਕਥਾ ਤਾਂ ਉਹ ਹੋਵੇਗੀ ਬਾਬਾ ਜੋ ਤੇਰੇ ਕੋਲ ਹੈ। ਨਾ ਸ਼ੇਰਾ, ਸਿੱਖ ਕਥਾ ਬਹੁਤ ਵਿਸ਼ਾਲ ਹੈ। ਪੁਰਾਤਨ ਗੁਰਸਿੱਖ ਕਹਿੰਦੇ ਹੁੰਦੇ ਸਨ ਕਿ ਮਹਾਰਾਜ ਜੀਆਂ ਦੀ ਬਾਣੀ ਨਿਰਗੁਣ ਹੈ ਤੇ ਸਿੱਖ ਕਥਾ ਸਰਗੁਣ ਹੈ। ਜੇ ਬਾਣੀ ਦਾ ਥਾਹ ਨਹੀਂ ਪਾਇਆ ਜਾ ਸਕਦਾ ਤਾਂ ਜਿਨ੍ਹਾਂ ਉਸ ਬਾਣੀ ਨਾਲ ਆਪਣੀਆਂ ਦੇਹਾਂ ਰੰਗ ਲਈਆਂ, ਜਿਹੜੇ ਬਾਣੇ ਬਾਣੀ ਨਾਲ ਇੱਕ ਮਿੱਕ ਹੋ ਗਏ, ਜਿਨ੍ਹਾਂ ਦੁਮਾਲਿਆ ਚੱਕਰਾਂ ਵਿੱਚੋਂ ਨਾਮ ਗੂੰਜਣ ਲੱਗ ਪਿਆ, ਉਹਨਾਂ ਦੀ ਕਥਾ ਇੱਕੋ ਇੱਕ ਇਕੱਲੇ ਕੋਲ ਪੂਰੀ ਕਿੱਥੋਂ ਹੋ ਸਕਦੀ ਹੈ? ਨਾ ਹੀ ਇਹ ਕਥਾ ਸੁਣਨੀ ਕਿਸੇ ਇੱਕ ਦੋ ਦੇ ਵੱਸ ਵਿੱਚ ਹੈ। ਪੰਥ ਦੀ ਕਥਾ ਹੈ, ਸਾਰਾ ਪੰਥ ਰਲ ਕੇ ਸੰਭਾਲ ਸਕਦਾ, ਤੂੰ ਆਪਣੇ ਹਿੱਸੇ ਵਾਲੀ ਲੱਭਣ ਦੀ ਕੋਸ਼ਿਸ਼ ਕਰ। ਪਰ ਬਾਬਾ ਜੇ ਲੱਭਣ ਤੁਰ ਵੀ ਪਵਾਂ ਤਾਂ ਵੀ ਕਿਵੇਂ ਪਤਾ ਲੱਗੂ ਕਿ ਇਹੀ ਵਾਲੀ ਮੇਰੀ ਕਥਾ ਹੈ? ਉਹ ਵੀ ਤੈਨੂੰ ਲੱਭ ਜਾਏਗੀ। ਕਹਿੰਦੇ ਉਹ ਕਥਾ ਵੀ ਤੈਨੂੰ ਲੱਭ ਰਹੀ ਹੋਵੇਗੀ। ਹਰ ਕਿਸੇ ਨੂੰ ਸੁਣਾਈ ਜਾਣ ਵਾਲੀ ਕਥਾ ਵੀ ਉਸ ਨੂੰ ਟੋਲਦੀ, ਉਸ ਨੂੰ ਲੱਭਦੀ ਫਿਰਦੀ ਹੈ। ਕਥਾ ਵੀ ਕਥਾ ਦੀ ਵੀ ਸੇਵਾ ਲੱਗੀ ਹੋਈ ਹੈ ਕਿ ਉਹ ਆਪਣੇ ਸਰੋਤੇ ਤੱਕ ਪੁੱਜੇ। ਮੈਂ ਕੁਝ ਸੋਚਾਂ ਵਿੱਚ ਪੈ ਗਿਆ। ਤੇਰੇ ਵਰਗੇ ਹੋਰ ਵੀ ਬਾਲ ਨੇ ਜਿਹੜੇ ਕਥਾ ਨੂੰ ਲੱਭਦੇ ਫਿਰਦੇ ਆ, ਜਾਂ ਉਹਨਾਂ ਦੀ ਢਾਣੀ ਵਿੱਚ ਸ਼ਾਮਲ ਹੋ ਜਾ। ਕਥਾ ਕਾਲ ਦੀ ਮੁਥਾਜ ਨਹੀਂ ਹੁੰਦੀ ਸ਼ੇਰਾ। ਹੋ ਸਕਦਾ ਤੇਰੇ ਹਾਣੀ ਸਮੇਂ ਦੇ ਕਿਸੇ ਹੋਰ ਗੇੜ ਵਿੱਚ ਤੈਨੂੰ ਮਿਲਣ, ਉਹਨਾਂ ਦੀ ਢਾਣੀ ਲੱਭਣ ਤੱਕ ਹੀ ਤੂੰ ਮੇਰੇ ਨਾਲ ਚੱਲ।
ਤੇ ਕਹਿੰਦੇ ਉਹਨਾਂ ਦੀ ਢਾਣੀ ਲੱਭਣ ਤੱਕ ਹੀ ਤੂੰ ਮੇਰੇ ਨਾਲ ਚੱਲ ਪੈ ਬਾਬਾ। ਤੇ ਬਾਬਾ ਉੱਠ ਕੇ ਮੇਰੇ ਨਾਲ ਤੁਰ ਪਿਆ। ਤੇ ਅੱਗੇ ਜਿਹੜਾ ਪ੍ਰਸੰਗ ਸ਼ੁਰੂ ਹੁੰਦਾ ਗੁਰੂ ਪਿਆਰਿਓ, ਅਬ ਮੈਂ ਕਹੂੰ ਸਿੰਘਨ ਕੀ ਸਾਖੀ, ਜਿਹ ਵਿਧ ਬੜਨ ਅਸਾਢਨ ਆਖੀ। ਇਹ ਅੱਗੇ ਅਬ ਆਪਾਂ ਅਗਲੀ ਵੀਡੀਓ ਦੇ ਵਿੱਚ ਪ੍ਰਸੰਗ ਜਿਹੜਾ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਗੁਰਸਿੱਖਾਂ ਦਾ ਕਹਿਣਾ ਹੈ ਕਿ ਵੀਡੀਓ ਲੰਬੀ ਹੋ ਜਾਂਦੀ ਹੈ, ਇਸ ਕਰਕੇ ਇੱਕ ਪ੍ਰਸੰਗ ਇਸ ਕਿਤਾਬ ਦੇ ਵਿੱਚੋਂ ਇੱਕ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝਾ ਕਰਨਾ ਹੈ। ਬੋਲਣ ਦੇ ਵਿੱਚ, ਕਹਿਣ ਦੇ ਵਿੱਚ ਕੋਈ ਘਾਟ ਵਾਧ ਹੋਵੇ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਪਿਆਰ ਤੇ ਸਤਿਕਾਰ ਦੇ ਨਾਲ ਇਤਿਹਾਸ ਦੇ ਨਾਲ ਜੁੜੀਏ। ਇੱਕ ਛੋਟਾ ਜਿਹਾ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਨਾ ਤੇ ਜੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਲੈਣਾ। ਜੇ ਫੇਸਬੁੱਕ ਤੇ ਵੇਖਦੇ ਹੋ ਤੇ ਪੇਜ ਫੋਲੋ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।